ਚੰਦ ਸਕਿੰਟਾਂ
ਮੰਤਾਰ ਸਿੰਘ ਇਹਦਾ ਰਿਲੇਟਿਵ ਹੀ ਹੈ ਔਰ ਬੈਕ ਸਟੋਰੀ ਮੰਤਵ ਇਹਦਾ ਇਹ ਹੈ ਕਿ ਮੰਤਾਰ ਸਿੰਘ ਨੇ ਹੀ ਇਹਨੂੰ ਬੁਲਾਇਆ ਸੀ ਔਰ ਉਸ ਤੋਂ ਬਾਅਦ ਜਦੋਂ ਇਹਨੂੰ ਪਤਾ ਚੱਲਿਆ ਕਿ ਇਹਦੇ ਕੋਲ ਕਾਫੀ ਵੈਲਿਊਏਬਲਸ ਹੈਗੇ, ਸਮਾਨ ਹੈਗੇ, ਤੇ ਇਹਨੂੰ ਲੈ ਕੇ ਗਿਆ and then he has admitted and he has confessed to murdering him. ਇਹਨੂੰ ਨਹਿਰ 'ਚ ਇਹਨੇ ਧੱਕਾ ਦੇ ਦਿੱਤਾ। ਲਖਵਿੰਦਰਪਾਲ ਸਿੰਘ ਇਹ ਆਪਦੇ ਘਰੋਂ ਚਲਾ ਗਿਆ ਸੀ ਔਰ ਇਹ ਫੈਮਿਲੀ ਨੂੰ ਇਹ ਕਹਿ ਕੇ ਗਿਆ ਸੀ ਕਿ ਮੈਂ ਆਪਣੀ ਬਰਥਡੇ ਪਾਰਟੀ ਤੇ ਜਾ ਰਿਹਾ ਹਾਂ, ਐਂਡ ਉਸ ਵੇਲੇ ਇਹ ਘਰੋਂ ਕੁਝ ਸਮਾਨ ਵੀ ਲੈ ਕੇ ਗਿਆ ਸੀ। ਐਂਡ ਕੁਝ ਦਿਨ ਬਾਅਦ ਹੀ ਵਾਸ ਮਿਸਿੰਗ ਐਂਡ ਕੁਝ ਦਿਨ ਬਾਅਦ ਹਨੂਮਾਨਗੜ੍ਹ ਤੋਂ ਇਹਦੀ ਡੈੱਡ ਬੋਡੀ ਜਿਹੜੀ ਹੈਗੀ ਰਿਟਰੀਵ ਹੋਈ।
Faridkot ਪੁਲਿਸ ਨੇ ਆਪਣੇ ਹੀ ਰਿਸ਼ਤੇਦਾਰ ਨੂੰ ਮਾਰ ਕੇ ਨਹਿਰ ਵਿੱਚ ਸੁੱਟਣ ਦੇ ਦੋਸ਼ ਹੇਠ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਸ ਵਿਅਕਤੀ ਨੇ ਆਪਣੇ ਹੀ ਰਿਸ਼ਤੇਦਾਰ ਲਖਵਿੰਦਰਪਾਲ ਸਿੰਘ ਨੂੰ ਉਸ ਦੇ ਘਰ ਦੇ ਕੀਮਤੀ ਸਮਾਨ ਦੇ ਬਦਲੇ ਉਸ ਨੂੰ ਕਤਲ ਕਰਕੇ ਸੁੱਟ ਦਿੱਤਾ ਤੇ ਉਸ ਦੀ ਲਾਸ਼ ਨਹਿਰ ਵਿੱਚੋਂ ਮਿਲੀ। ਇਸ ਬਾਰੇ ਅੱਜ ਸਾਰੀ ਜਾਣਕਾਰੀ ਦਿੰਦਿਆਂ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਕੋਟਕਪੂਰਾ ਤੋਂ, ਜਿਸ ਵਿੱਚ ਮ੍ਰਿਤਕ ਦੇ ਪਿਤਾ ਨੇ ਸ਼ਿਕਾਇਤ ਦਰਜ ਕਰਾਈ ਸੀ ਕੋਟਕਪੂਰਾ ਸਿਟੀ ਥਾਣੇ ਦੇ ਵਿੱਚ ਕਿ ਉਸ ਦਾ ਲੜਕਾ ਲਖਵਿੰਦਰਪਾਲ ਸਿੰਘ ਆਪਣੇ ਕਿਸੇ ਸਾਥੀ ਦੇ ਕਹਿਣ ਤੇ ਉਹਨਾਂ ਦੇ ਘਰੋਂ ਕੀਮਤੀ ਸਮਾਨ ਉੱਨੀ ਜੁਲਾਈ ਨੂੰ ਘਰੋਂ ਲੈ ਗਿਆ ਤੇ ਉਸ ਤੋਂ ਬਾਅਦ ਉਸ ਨਾਲ ਉਹਦਾ ਸੰਪਰਕ ਨਹੀਂ ਹੋਇਆ। ਤੇਰਾਂ ਅਗਸਤ ਨੂੰ ਲਖਵਿੰਦਰਪਾਲ ਸਿੰਘ ਦਾ ਫੋਨ ਆਇਆ ਸੀ ਤੇ ਉਸਨੇ ਦੱਸਿਆ ਕਿ ਇਹ ਸਾਰਾ ਸਮਾਨ ਉਸਨੇ ਮੰਤਾਰ ਸਿੰਘ ਵਾਸੀ ਕੋਟਕਪੂਰਾ ਦੇ ਕਹਿਣ ਤੇ ਘਰੋਂ ਚੁੱਕਿਆ ਹੈ ਤੇ ਉਸ ਨੂੰ ਦੇ ਦਿੱਤਾ ਹੈ ਤੇ ਹੁਣ ਉਸਨੇ Faridkot ਸ਼ਾਹੀ ਹਵੇਲੀ ਸਮਾਨ ਵਾਪਸ ਕਰਨ ਲਈ ਬੁਲਾਇਆ ਹੈ। ਦਰਜ ਕੀਤੇ ਗਏ ਮੁਕੱਦਮੇ ਦੇ ਵਿੱਚ ਉਹਨਾਂ ਦੱਸਿਆ ਕਿ ਜਦੋਂ ਲਖਵਿੰਦਰਪਾਲ ਇਹ ਸਮਾਨ ਲੈਣ ਲਈ ਮੰਤਾਰ ਸਿੰਘ ਕੋਲ ਸ਼ਾਹੀ ਹਵੇਲੀ ਆਇਆ ਤਾਂ ਦੋਨੇ ਹੱਥੋਂ ਪਾਈ ਹੋ ਗਈ ਤੇ ਉਸਨੇ ਇਸ ਦਾ ਕਤਲ ਕਰਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੀ ਲਾਸ਼ ਹੁਣ ਹਨੂਮਾਨਗੜ੍ਹ ਏਰੀਏ ਤੋਂ ਰਾਜਸਥਾਨ ਤੋਂ ਮਿਲੀ ਹੈ। ਉਸ ਨੂੰ ਲਿਆ ਕੇ ਮੋਰਚਰੀ ਦੇ ਵਿੱਚ Faridkot ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਰੱਖ ਦਿੱਤਾ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਤਲ ਦਾ ਕੇਸ ਦਰਜ ਕਰਕੇ ਮੰਤਾਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਐਸਐਸਪੀ ਨੇ ਦੱਸਿਆ ਕਿ ਫਿਲਹਾਲ ਮੁੱਢਲੇ ਤੌਰ ਤੇ ਇਹੀ ਸਮਝ ਆਉਂਦੀ ਹੈ ਕਿ ਇਹ ਸਾਰਾ ਸਮਾਨ ਹੜੱਪਣ ਦੇ ਲਈ ਕਤਲ ਕੀਤਾ ਗਿਆ ਹੈ, ਪਰ ਫਿਰ ਵੀ ਇਸ ਮਾਮਲੇ ਦੀ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਹੋਰ ਮਾਮਲਾ ਸਾਹਮਣੇ ਆਇਆ ਤਾਂ ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਬ ਡਿਵੀਜ਼ਨ ਕੋਟਕਪੁਰਾ ਔਰ ਇਹ 'ਚ in less than twenty-four hours ਇਹ ਅਕਿਊਜ਼ਡ ਜਿਹੜਾ ਹੈਗਾ ਅਰੈਸਟ ਹੋਇਆ ਔਰ ਇਹ 'ਚ ਜਿਹੜੀ ਫੈਮਿਲੀ ਹੈਗੀ ਉਹਨੇ ਸਾਨੂੰ ਦੱਸਿਆ ਕਿ ਅਹ, ਜਿਹੜਾ ਇਹ ਲੜਕਾ ਹੈਗਾ ਲਖਵਿੰਦਰਪਾਲ ਸਿੰਘ, ਇਹ ਆਪਦੇ ਘਰੋਂ ਚਲਾ ਗਿਆ ਸੀ ਔਰ ਇਹ ਫੈਮਿਲੀ ਨੂੰ ਇਹ ਕਹਿ ਕੇ ਗਿਆ ਸੀ ਕਿ ਮੈਂ ਆਪਣੀ ਬਰਥਡੇ ਪਾਰਟੀ ਤੇ ਜਾ ਰਿਹਾ ਹਾਂ, ਐਂਡ ਉਸ ਵੇਲੇ ਇਹ ਘਰੋਂ ਕੁਝ ਸਮਾਨ ਵੀ ਲੈ ਕੇ ਗਿਆ ਸੀ। ਐਂਡ ਕੁਝ ਦਿਨ ਬਾਅਦ ਹੀ ਵਾਸ ਮਿਸਿੰਗ ਐਂਡ ਕੁਝ ਦਿਨ ਬਾਅਦ ਹਨੂਮਾਨਗੜ੍ਹ ਤੋਂ ਇਹਦੀ ਡੈੱਡ ਬੋਡੀ ਜਿਹੜੀ ਹੈਗੀ ਰਿਟਰੀਵ ਹੋਈ। When the family uh, expressed apprehensions ਕਿ this is a case of unnatural death, we immediately registered an F I R by the name uh, by uh, the details are one seventy-four dated fifteen eight twenty-four Under section one hundred three subsection one ਇਕਾਹਠ B N S City Kotkapura, and the team led by D S P uh, Kotkapura under the supervision of S P D ਸਾਹਿਬ, ਉਹਨਾਂ ਨੇ ਪ੍ਰੋਐਕਟਿਵ ਕੰਮ ਕਰਦੇ ਹੋਏ ਜਿਹੜਾ ਐਕਿਊਜ਼ਡ ਸੀ ਮੰਤਾਰ ਸਿੰਘ, ਉਹਨੂੰ ਅਰੈਸਟ ਕੀਤਾ ਹੈ। ਮੰਤਾਰ ਸਿੰਘ ਇਹਦਾ ਰਿਲੇਟਿਵ ਹੀ ਹੈ ਔਰ ਬੈਕ ਸਟੋਰੀ ਮੰਤਵ ਇਹਦਾ ਇਹ ਹੈ ਕਿ ਮੰਤਾਰ ਸਿੰਘ ਨੇ ਹੀ ਇਹਨੂੰ ਬੁਲਾਇਆ ਸੀ ਔਰ ਉਸ ਤੋਂ ਬਾਅਦ ਜਦੋਂ ਇਹਨੂੰ ਪਤਾ ਚੱਲਿਆ ਕਿ ਇਹਦੇ ਕੋਲ ਕਾਫੀ ਵੈਲਿਊਏਬਲਸ ਹੈਗੇ, ਸਮਾਨ ਹੈਗੇ, ਤੇ ਇਹਨੂੰ ਲੈ ਕੇ ਗਿਆ and then he has admitted and he has confessed to murdering him. ਇਹਨੂੰ ਨਹਿਰ 'ਚ ਇਹਨੇ ਧੱਕਾ ਦਿੱਤਾ।
ਮੈਮ, ਸਿਰਫ ਸਮਾਨ ਦੇ ਲਾਲਚ ਪਿੱਛੇ ਹੀ ਕਤਲ ਕੀਤਾ ਜਾਂ ਕੋਈ ਹੋਰ ਵੀ ਮੋਟਿਵ ਸੀ?
ਸੋ देखिए, एज ऑफ now ये है और अगर कुछ ਆਂਦਾ है तो we'll let you.